ਗੱਭਣ ਘੋੜੀ ਲੈ ਲਓ, ਸੂਈ ਸਵਾਈ ਘੋੜੀ ਲੈ ਲਓ, ਸੂਣ ਵਾਲੀ ਘੋੜੀ ਲੈ ਲਓ, ਲੱਖ 1.5 ਲੱਖ ਰੁਪਈਆ ਲਾਓ, ਕੋਈ ਨਾਰਮਲ ਤੋਂ ਸਟਾਰਟ ਕਰ ਲਓ, ਜੇ ਤੁਹਾਨੂੰ ਨੌਲੇਜ ਆ ਗਈ।
ਹਾਂਜੀ। ਹਾਂਜੀ।
ਫਿਰ ਮੰਨ ਲਾ ਕੋਈ ਆਪਾਂ 10 ਲੱਖ ਦੀ ਵੀ ਲੈ ਸਕਦੇ ਹਾਂ।
ਲੱਖ ਰੁਪਏ ਦੀ ਘੋੜੀ ਲੈ ਕੇ 10 ਲੱਖ ਬਣਾ ਵੀ ਸਕਦੇ ਆਪਾਂ।
ਮੈਂ 80,000 ਦੀ ਘੋੜੀ ਲਈ ਸੀ ਸ਼ੁਰੂ 'ਚ ਜੀ, ਜਿਹਦੀ ਬਸ਼ੇਰੀ ਵੇਚੀ 45,000 ਦੀ।
ਠੀਕ ਆ। ਜੇ ਤੁਸੀਂ ਮਾਰਵਾੜੀ ਲੈਣੀ ਆ, ਚਾਹੇ ਲੈਣੀ ਆ ਨੁਕਰੀ, ਛੋਟੇ ਬੱਚੇ ਵੀ ਇਹਨਾਂ ਕੋਲੋਂ ਮਿਲ ਜਾਣਗੇ। ਇਹ ਜਰਮਨ ਸ਼ੈਪਰਡ ਦਾ ਇਹਨਾਂ ਨੇ ਸਟੱਡ ਰੱਖਿਆ ਹੋਇਆ ਜਿੰਮੀ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਸਪੈਸ਼ਲ ਆਪਾਂ ਬਠਿੰਡੇ ਜ਼ਿਲ੍ਹੇ ਦੇ ਪਿੰਡ ਜੱਸੀ ਪਾਓ ਵਾਲੀ ਪਹੁੰਚੇ ਹਾਂ ਜੀ ਨੁਕਰੇ ਘੋੜੇ ਦੀ ਵੀਡੀਓ ਕਰਨ। ਤੇ ਮੇਰੇ ਮਗਰ ਤੁਸੀਂ ਘੋੜਾ ਦੇਖ ਸਕਦੇ ਹੋ, ਨਾਮ ਆ ਇਹਦਾ ਰਾਣਾ। ਬਾਕੀ ਦੀ ਡਿਟੇਲ ਆਪਾਂ ਅੰਕਲ ਜੀ ਉਹਨਾਂ ਤੋਂ ਲਵਾਂਗੇ। ਤੇ ਮੈਨੂੰ ਫੋਨ ਆਉਂਦਾ ਅੰਕਲ ਜੀ ਦਾ, ਕਹਿੰਦੇ ਵੀ ਆਪਾਂ ਘੋੜੇ ਨੂੰ ਸਟੱਡ ਸਰਵਿਸ ਲਈ ਓਪਨ ਕਰਨਾ ਤੇ ਵੀਡੀਓ ਬਣਾ ਕੇ ਭੇਜੀ ਜਾਂ ਆਏਗਾ। ਮਹਾ ਜੀ ਫਿਰ ਜੇ ਸਟੱਡ ਸਰਵਿਸ ਲਈ ਆਪਣੇ ਚੈਨਲ ਤੇ ਓਪਨ ਕਰਨਾ ਫਿਰ ਤਾਂ ਮੈਂ ਸਪੈਸ਼ਲ ਆਉਂਗਾ, ਇਹਦੀ ਸਪੈਸ਼ਲ ਵੀਡੀਓ ਬਣਾਵਾਂਗੇ ਆਪਾਂ। ਸਭ ਤੋਂ ਪਹਿਲਾਂ ਰਾਣੇ ਦੀ ਅਸੀਂ ਫੋਟੋ ਵੀਡੀਓ ਕਰਨ ਲਈ ਲੋਕੇਸ਼ਨ ਲੱਭ ਰਹੇ ਹਾਂ ਭਾਈ। ਤੇ 10-12 ਮਿੰਟ ਦੀ ਤੁਸੀਂ ਵੀਡੀਓ ਤਾਂ ਦੇਖ ਲੈਂਦੇ ਹੋ, ਇਹਦੇ ਪਿੱਛੇ ਮਿਹਨਤ ਬਹੁਤ ਵੱਡੀ ਲੱਗਦੀ ਆ ਸਾਡੀ। ਦੇਖੋ ਗਿੱਲੇ ਦੇ ਵਿੱਚ, ਕਿਉਂ ਜੀ ਸਹੀ ਗੱਲ ਹੈ ਨਾ?
ਹਾਂਜੀ ਹਾਂਜੀ, ਸਹੀ ਗੱਲ ਆ, ਕਿਹੜਾ ਟਿਕਦਾ ਨਹੀਂ ਆ ਕਿ
ਗਿੱਲੇ ਦੇ ਵਿੱਚ ਤੁਰਨਾ, ਸਾਰਾ ਕੁਝ ਕਰਨਾ। ਲੈ ਵੀ ਘੋੜਾ ਦੁਬਾਰੋਂ ਲਿਬੜਿਆਂ ਦਾ, ਫੇਰ ਇਹਦੇ ਪੈਰ ਪੂਰ ਅਸੀਂ ਸਾਫ਼ ਕਰਨੇ ਆ।
ਉਹਦਾ ਕਰ ਲਵਾ ਕੰਮ ਬਾਈ ਨੇ ਕਹਣਾ ਬੋਂਗੀ ਤੋਂ।
ਘੋੜਾ ਸਿਆਣਾ ਵੀ ਬਹੁਤ ਆ, ਦੇਖੋ ਜਿਵੇਂ ਆਲੇ ਦੁਆਲੇ ਘੋੜੀਆਂ ਖੜੀਆਂ ਨੇ, ਕੋਈ ਹਰਕਤ ਨਹੀਂ ਕਰਦਾ।
ਆਇਆ ਬਈ।
ਸਿਆਣਾ ਵੀ ਬਹੁਤ ਆ ਤੇ ਬੱਚੇ ਵੀ ਅੱਗੇ ਆਉਣ ਵਾਲੇ ਸਮੇਂ 'ਚ ਚੰਗੇ ਆਉਣੇ ਆ। ਆਓ ਜੀ ਹੁਣ ਆਪਾਂ ਦਿਖਾਉਣੇ ਆ ਤੁਹਾਨੂੰ ਔਲਖ ਸਟੱਡ ਫਾਰਮ ਦੇ ਜਾਨਵਰ ਤੇ ਮਿਲਾਉਣੇ ਆ ਇਹਨਾਂ ਦੇ ਓਨਰ ਨਾਲ। ਬਾਕੀ ਇਹ ਫਾਰਮ ਬਾਰੇ ਮੈਂ ਦੱਸ ਦਿੰਦਾ ਮਿੱਤਰੋ, ਇਹ ਉਹ ਫਾਰਮ ਆ ਜਿੱਥੇ ਤੁਸੀਂ ਅੱਧੀ ਰਾਤ ਆ ਕੇ ਕੁੰਡਾ ਖੜਕਾ ਸਕਦੇ ਹੋ। ਆਪਣੇ ਜੱਟ ਜ਼ਿਮੀਂਦਾਰ ਮਾਤੜ ਭਾਈ ਦਾ ਫਾਰਮ ਹੈ। ਨਹੀਂ ਕਈ ਫਾਰਮ ਵੱਡੇ ਮੈਂ ਦੇਖਿਆ ਵੀ ਕੁੰਡਾ ਵੀ ਨਹੀਂ ਖੋਲ੍ਹਦੇ। ਜੋ ਇਹਨਾਂ ਦਾ ਰੂਪ ਤੁਹਾਨੂੰ ਸਵੇਰੇ ਮਿਲੂਗਾ, ਗੱਲਬਾਤ ਕਰਨਗੇ, ਉਹੀ ਬਾਈ ਰਾਤ ਨੂੰ ਮਿਲੂਗਾ। ਤੇ ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ? ਪਹਿਲਾਂ ਤਾਂ ਸਾਰੇ ਦਰਸ਼ਕ ਵੀਰਾਂ ਨੂੰ ਆਪਣਾ ਨਾਮ ਦੱਸ ਦਿਓ ਤੇ ਆਪਣਾ ਪਿੰਡ ਜੀ।
ਨਾਂ ਤਾਂ ਜੀ ਔਰ ਗੋਰਾ ਔਲਖ ਦੇ ਨਾਂ ਤੇ ਜਾਣਦੇ ਆਪਾਂ ਨੂੰ, ਪੱਕਾ ਨਾਂ ਤਾਂ ਸੁਖਜਿੰਦਰ ਹੈਗਾ, ਸਾਰੇ ਔਲਖ ਦੇ ਨਾਂ ਤੇ ਗੋਰੇ ਦੇ ਨਾਂ ਤੇ ਜਾਣਦੇ ਆ।
ਠੀਕ ਹੈ ਜੀ। ਤੇ ਘੋੜੇ ਵਾਲਿਆਂ ਦੇ ਵਿੱਚ ਗੋਰਾ ਔਲਖ ਚੱਲਦਾ।
ਹਾਂਜੀ ਹਾਂਜੀ
ਤੇ ਸਭ ਤੋਂ ਪਹਿਲਾਂ ਆਪਾਂ ਅੰਕਲ ਜੀ ਆਪਣੇ ਘੋੜੇ ਤੇ ਸਟਾਰਟਿੰਗ ਕਰਦੇ ਹਾਂ, ਹਨਾ?
ਹਾਂਜੀ ਹਾਂਜੀ।
ਘੋੜੇ ਦਾ ਆਪਣੇ ਦਾ ਨਾਮ ਕੀ ਆ
ਨਾਂ ਤਾਂ ਇਹਦਾ ਮਹਾਰਾਣਾ ਜੀ ਰੱਖਿਆ ਜੀ, ਰਾਣਾ ਹੈਗਾ ਇਹਦਾ ਨਾਂ, ਪਿਓ ਦੇ ਨਾਂ ਤੇ ਰੱਖਿਆ ਜੀ।
ਤੇ ਖਾਨਦਾਨ ਕੀ ਆ?
ਹਾਂਜੀ, ਮਹਾਰਾਣਾ ਡੋਡਾ।
ਅੱਛਾ, ਪਿਓ ਇਹਦਾ ਮਹਾਰਾਣਾ ਡੋਡਾ ਤੇ ਨਾਮ ਰੱਖਤਾ ਆਪਾਂ ਰਾਣਾ।
ਹਾਂਜੀ, ਰਾਣਾ ਜੀ। ਹਾਂਜੀ।
ਮਾਂ ਕਿਹੜੀ ਸੀਗੀ ਇਹਦੀ?
ਮਾਂ ਨੁਕਰੀ ਸੀਗੀ ਜੀ 62 ਇੰਚ ਦੀ, ਉਹਦੀ ਡੈਥ ਹੋ ਗਈ ਸੀ 2004 ਤੋਂ 5 ਮਹੀਨੇ ਦਾ ਸੀਗਾ, ਫਿਰ ਗਾਂ ਦੇ ਦੁੱਧ ਤੇ ਹੀ ਪਾਲਿਆ ਸੀਗਾ।
ਠੀਕ ਹੈ ਜੀ। ਤੇ ਉਮਰ ਕਿੰਨੀ ਹੋ ਗਈ ਹੁਣ ਇਹਦੀ?
ਉਮਰ ਇਹ ਹੋ ਗਿਆ ਜੀ 23-24 ਮਹੀਨੇ ਦਾ ਹੋ ਗਿਆ, ਮੰਨ ਲਓ ਦੋ ਦੰਦ ਦੇ ਲਵੇ ਹੋ ਗਿਆ ਜੀ।
ਫਿਰ ਹੁਣ ਆਪਾਂ ਸੋਚਿਆ ਵੀ ਆਪਾਂ ਸਟੱਡ ਸਰਵਿਸ ਓਪਨ ਕਰਦੇ ਹਾਂ, ਕਿਉਂਕਿ ਅੱਗੇ ਮੇਲੇ ਆਉਂਦੇ ਆ, ਮੇਲਿਆਂ ਮੂਲਿਆਂ 'ਚ ਲੈ ਕੇ ਜਾਵਾਂਗੇ।
ਹਾਂ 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 ਹਾਂਜੀ ਹਾਂਜੀ ਹਾਂਜੀ, ਬਸ ਮਹੀਨੇ 20 ਦਿਨਾਂ ਤੱਕ ਮੰਨ ਲਾ ਪੂਰਾ ਰੈਡੀ ਹੋ ਜਾਊਗਾ, ਤਿਆਰ ਹੋ ਜਾਊਗਾ।
ਠੀਕ ਹੈ ਜੀ।
ਹਾਂ,
ਤੇ ਇਸ ਤੋਂ ਪਹਿਲਾਂ ਆਪਾਂ ਨੇ ਹੋਰ ਕੋਈ ਘੋੜਾ ਵੀ ਪਾਲਿਆ ਇਸ ਫਾਰਮ ਤੇ?
ਪਹਿਲਾਂ ਸੀਗਾ ਜੀ ਸਾਡੇ ਕੋਲੇ ਨੂਰੇ ਦਾ ਸੀ, ਬਾਕਰਪੁਰ ਵਾਲੇ ਦਾ, ਉਹ ਸੇਲ ਕਰਤਾ ਸੀਗਾ, ਦੋ ਦੰਦ ਸੀਗਾ ਬੱਚਾ 64 ਇੰਚ ਦਾ।
ਠੀਕ ਆ।
ਇਹ 63 ਪਲੱਸ ਹੋਇਆ ਜੀ ਹੁਣ।
ਤੇ ਆਪਣੇ ਰਾਣੇ 'ਚ ਕੀ ਖਾਸੀਅਤ ਆ ਵੀ ਜਿਹੜਾ ਆਪਾਂ ਨੇ ਇਹਨੂੰ ਪਾਲ ਕੇ ਅੱਗੇ ਸਟੱਡ ਸਰਵਿਸ ਲਈ ਓਪਨ ਕਰਨਾ?
ਸ਼ੋਅ ਕੁਆਲਿਟੀ ਦਾ ਬੱਚਾ ਜੀ ਇਹ।
ਠੀਕ ਆ।
ਇੱਕ ਸਪੌਟਲੈਸ ਆ, ਨੈਚੁਰਲ ਜਮਾ, ਸਪੌਟ ਹੈ ਨਹੀਂ ਕੋਈ ਵੀ ਇਹਦੇ ਤੇ, ਇੱਕ ਦਾਣਾ ਵੀ।
ਓਕੇ ਜੀ।
ਤੇ ਇੱਕ ਇਹਦਾ ਕੰਨ ਬਹੁਤ ਸ਼ਾਰਟ ਆ, ਛੋਟਾ ਕੰਨ ਆ, ਫੇਸ ਪਤਲਾ ਜੀ, ਨੱਕਪਣਾ ਜ਼ਿਆਦਾ ਆ ਵੀ ਚੰਬੀਆਂ ਘੋੜਿਆਂ ਤੇ ਵੀ ਨੁਕਰੇ ਬੱਚੇ ਮੰਨ ਲਾ ਜੀ ਚੰਗੇ ਆਉਣਗੇ ਜੀ।
ਸੁਨੱਖ ਪਾਉਣਾ ਯਾਨੀ ਕਿ ਚੰਗੇ ਆਉਣਗੇ, ਕਿਉਂਕਿ ਇਹਦੇ ਪਿਓ ਨੇ ਵੀ ਅੱਗੇ ਚੰਗੇ ਜੰਮਿਆ ਜੀ।
ਹਾਂਜੀ, ਇਸ ਤਰ੍ਹਾਂ। ਹਾਂਜੀ, ਉਹਦਾ ਹਾਂ ਹਾਂ
ਕਿਉਂਕਿ ਉਹ ਜਿਹੜੇ ਵੀ ਸ਼ੋਅ ਦੇ ਵਿੱਚ ਬਈ ਮਹਾਰਾਣਾ ਡੋਡ ਗਿਆ, ਉਹ ਲਾਲ ਫੁੱਲ ਟੰਗਾ ਕੇ ਮੁੜਿਆ।
ਹਾਂਜੀ,
ਅੱਗੇ ਉਹਦੇ ਬੱਚੇ ਬਹੁਤ ਚੰਗੇ ਆ। ਬਾਕੀ ਬਠਿੰਡੇ ਏਰੀਆ ਵਾਲਿਆਂ ਲਈ ਇਹ ਬਹੁਤ ਵੱਡੀ ਖੁਸ਼ਖਬਰੀ ਆ। ਘੋੜੀਆਂ ਮਿਲਾਓ ਤੁਸੀਂ, ਉਹਨਾਂ ਵਿੱਚ ਫਿਰ ਚੰਗੇ ਬੱਚੇ ਜੰਮ ਕੇ ਇਹ ਦਿਖਾਊਗਾ। ਤੇ ਉਦੋਂ ਬਾਅਦ ਬਈ ਘੱਟ ਫੀਸ ਆ, ਨਹੀਂ ਆਮ ਆਪਾਂ ਘੋੜੇ ਵਾਲਿਆਂ ਦੇ ਵਿੱਚ ਦੇਖਦੇ ਹਾਂ ਫੀਸਾਂ ਬਹੁਤ ਜ਼ਿਆਦਾ ਹੋ ਗਈਆਂ। ਸਟੱਡ ਸਰਵਿਸ ਫੀਸ ਕੀ ਰੱਖਤੀ ਜੀ?
15,000 ਹੀ ਹੈ ਜੀ, ਨੋਰਮਲ ਫੀਸ ਰੱਖੀ ਆਪਾਂ, ਕੋਈ ਜ਼ਿਆਦਾ ਨਹੀਂ ਰੱਖਣੀ, ਕੋਈ ਗੱਲ ਨਹੀਂ।
ਹਾਂ, ਮਾਣ ਤਾਣ ਆਪਾਂ ਪੂਰਾ ਕਰਾਂਗੇ। ਤੇ ਘੋੜੀ ਰੱਖਣ ਦਾ ਪ੍ਰਬੰਧ ਪੂਰਾ ਆਪਣੇ?
ਬਾਕੀ ਇਹ ਤਿੰਨ, ਹਾਂਜੀ, ਪ੍ਰਬੰਧ ਹੈਗਾ ਜੀ।
ਹਾਂਜੀ।
ਪ੍ਰਬੰਧ ਮੰਨ ਲਓ ਆਪਣੇ ਕੋਲ ਕਮਰੇ ਉੱਧਰ ਕਾਫੀ ਆ, ਉੱਧਰ ਵੀ ਹੈਗੇ ਚਾਰ ਪੰਜ ਕਮਰੇ, ਤਿੰਨ ਚਾਰ।
ਤੇ ਡਾਕਟਰ ਦੀ ਸਹੂਲਤ?
ਹਾਂਜੀ, ਆਪੇ ਟੈਸਟ ਕਰਵਾ ਕੇ, ਚੈੱਕ ਕਰਵਾ ਕੇ ਫਿਰ ਭਰਾ ਕੇ ਦੇਵਾਂਗੇ।
ਘੋੜੀ ਭਰਾ ਕੇ ਦੇਵਾਂਗੇ।
ਹਾਂਜੀ ਹਾਂਜੀ, ਚੈੱਕ ਕਰਵਾ ਕੇ।
ਕਿੰਨਾ ਟਾਈਮ ਹੋ ਗਿਆ ਅੰਕਲ ਜੀ ਘੋੜੇ ਰੱਖਦੇ ਨੂੰ?
ਘੋੜੇ ਰੱਖਦੇ ਨੂੰ ਜੀ 3 ਸਾਲ ਹੋਏ ਆ, 21 ਚ ਰੱਖਣ ਲੱਗੇ ਆ।
3 ਸਾਲ ਹੋ ਗਏ। 3 ਸਾਲ ਦੇ ਵਿੱਚ ਸਟਾਰਟਿੰਗ ਇੱਕ ਘੋੜੀ ਤੋਂ ਕੀਤੀ।
ਹਾਂਜੀ, ਇੱਕ ਘੋੜੀ ਲਿਆਂਦੀ ਸੀਗੀ ਬਸ, ਇੱਕ ਘੋੜੀ ਤੋਂ ਕੀਤੀ ਸੀ।
ਤੇ ਜਿਹੜੇ ਜਾਣੀ ਕਿ ਨਵੇਂ ਵੀਰ ਭਾਈ ਨੇ, ਜੇ ਆਪਾਂ ਉਹਨਾਂ ਨੂੰ ਕਹੀਏ ਵੀ ਸਟਾਰਟਿੰਗ ਤੁਸੀਂ ਨਾਰਮਲ ਘੋੜੀ ਤੋਂ ਕਰਕੇ ਚੰਗੀ ਬਲੱਡ ਲਾਈਨ ਵੀ ਪੈਦਾ ਕਰ ਸਕਦੇ ਹੋ।
ਹਾਂਜੀ,
ਨਹੀਂ ਜੇ ਆਪਾਂ ਸਟਾਰਟਿੰਗ ਕਰਨੀ ਹੋਵੇ, ਅੱਜ ਕੱਲ੍ਹ ਬਲੱਡ ਲਾਈਨਾਂ ਹੋ ਗਈਆਂ, ਤੁਹਾਡੀ ਨਿਗਾਹ ਕੀ ਕਹਿੰਦੀ ਹੈ ਵੀ ਆਪਾਂ ਨੂੰ ਬਲੱਡ ਲਾਈਨ ਦੀ ਘੋੜੀ ਲੈਣੀ ਚਾਹੀਦੀ ਜਾਂ ਨਾਨ ਬਲੱਡ ਲਾਈਨ ਦੀ ਘੋੜੀ ਲੈ ਕੇ ਬਲੱਡ ਲਾਈਨ ਉਹਦੇ ਵਿੱਚੋਂ ਪੈਦਾ ਕਰਨੀ ਚਾਹੀਦੀ ਆ?
ਦੇਖੋ ਜੀ, ਇਹ ਤਾਂ ਮੰਨ ਲਾ ਹੁਣ ਸ਼ੁਰੂਆਤ ਤਾਂ ਚਲੋ ਆਪਾਂ ਨੂੰ ਨਾਰਮਲ ਹੀ ਕਰਨੀ ਚਾਹੀਦੀ ਆ।
ਠੀਕ ਹੈ ਜੀ।
ਫਿਰ ਆਪਾਂ ਮੰਨ ਲਾ ਚੰਗੇ ਚੀਜ਼ ਨੂੰ ਤੁਰੀਏ, ਕੋਈ ਪਸ਼ੂਆਂ ਚ ਲਾ ਲਓ, ਮੱਝਾਂ ਗਾਵਾਂ ਚ ਲਾ ਲਓ, ਕਿਸੇ ਬਰੀਡ ਤੇ ਲਾ ਲਓ, ਡੌਗ ਚ ਲਾ ਲਓ, ਹਨਾ, ਹਾਰਸ ਚ ਲਾ ਲਓ, ਵੀ ਚੰਗੀ ਬਰੀਡ ਹੀ ਪੈਦਾ ਕਰਨੀ ਚਾਹੀਦੀ ਹੈ, ਚੰਗਾ ਬੱਚਾ ਲੈਣਾ ਚਾਹੀਦਾ, ਉਹਦਾ ਚੰਗਾ ਮੰਨ ਲਾ ਵੀ ਆਪਾਂ ਨੂੰ ਮੁੱਲ ਮਿਲੂਗਾ, ਸ਼ੋਆਂ 'ਚ ਜਾਊਗਾ। ਤੇ ਸ਼ੁਰੂਆਤ ਚਲੋ ਨਾਰਮਲ ਤੋਂ ਕਰ ਲਓ ਕਿਸੇ ਤੋਂ, ਕੋਈ ਗੱਲ ਨਹੀਂ ਹੈਗੀ।
ਸ਼ੁਰੂਆਤ ਜਦੋਂ ਨਾਰਮਲ ਕਰਨੀ, ਇਹ ਨਹੀਂ ਹੈਗਾ ਵੀ ਜਾਣੀ ਕਿ 15-20 ਕਰੋੜ ਦੇ ਹੀ ਫਾਰਮ ਤਿਆਰ ਹੋ ਸਕਦਾ ਜੀ।
ਹਾਂ ਹਾਂਜੀ, ਹਾਂ ਹਾਂ, ਕੋਈ ਲੱਖ ਤੋਂ ਵੀ ਹੋ ਸਕਦਾ।
ਹਾਂ, ਘੱਟ ਪੈਸੇ ਲਾਓ, ਮਿਹਨਤ ਕਰਕੇ ਵੀ ਆਪਾਂ ਬਹੁਤ ਨਾਮ ਕਮਾ ਸਕਦੇ ਹਾਂ।
ਹਾਂਜੀ, ਕੋਈ ਗੱਭਣ ਘੋੜੀ ਲੈ ਲਓ, ਸੂਈ ਸਵਾਈ ਘੋੜੀ ਲੈ ਲਓ, ਕੋਈ ਸੂਣ ਵਾਲੀ ਘੋੜੀ ਲੈ ਲਓ, ਲੱਖ 1.5 ਲੱਖ ਰੁਪਈਆ ਲਾਓ, ਕੋਈ ਨੋਰਮਲ ਤੋਂ ਸਟਾਰਟ ਕਰ ਲਓ, ਜੇ ਤੁਹਾਨੂੰ ਨੌਲੇਜ ਆ ਗਈ ਫਿਰ ਮੰਨ ਲਾ ਕੋਈ ਆਪਾਂ 10 ਲੱਖ ਦੀ ਵੀ ਲੈ ਸਕਦੇ ਹਾਂ ਘੋੜੀ, ਕੋਈ ਦਿੱਕਤ ਨਹੀਂ, ਉਹਦੇ 'ਚ ਕੋਈ ਦਿੱਕਤ।
ਹਾਂਜੀ ਹਾਂਜੀ। 10 ਲੱਖ ਦੀ ਵੀ ਲੈ ਸਕਦੇ ਹਾਂ। ਲੱਖ ਰੁਪਏ ਦੀ ਘੋੜੀ ਲੈ ਕੇ 10 ਲੱਖ ਬਣਾ ਵੀ ਸਕਦੇ ਆਪਾਂ।
ਮੈਂ 80,000 ਦੀ ਘੋੜੀ ਲਈ ਸੀ ਸ਼ੁਰੂ 'ਚ ਜੀ, ਜਿਹਦੀ ਬਸ਼ੇਰੀ ਵੇਚੀ 45,000 ਦੀ ਤੇ ਘੋੜੀ ਗੱਭਣ ਕਰਾ ਕੇ ਦੁਬਾਰੇ 92,000 ਦੀ ਵੇਚੀ।
ਠੀਕ ਆ। ਅੱਛਾ।
ਉੱਥੋਂ ਮੈਨੂੰ ਸ਼ੌਂਕ ਪੈ ਗਿਆ ਵੀ ਹਾਂ ਆਪਾਂ ਚਲੋ ਰੱਖਣਾ ਸ਼ੁਰੂ ਕਰਾਂਗੇ।
ਹਾਂ, ਜੇ ਸ਼ੌਂਕ ਹੈ ਜੀ ਫਿਰ ਅੱਗੇ ਬਿਜ਼ਨਸ ਆ।
ਹਾਂ ਹਾਂ, ਉਹ 1.5 ਲੱਖ ਤੋਂ ਟੱਪ ਗਈ ਮੰਨ ਲਾ ਵੀ ਚਲੋ ਆਪਣਾ ਮਿਹਨਤ ਪੱਲੇ ਪੈ ਗਈ।
3 ਸਾਲਾਂ ਦੇ ਵਿੱਚ ਫਿਰ ਤਾਂ ਹੀ ਅੱਜ ਪ੍ਰਮਾਤਮਾ ਨੇ ਰੰਗ ਲਾਤੇ ਜੀ, ਫਾਰਮ ਵੀ ਬਣ ਗਿਆ।
ਹਾਂ ਹਾਂਜੀ ਹਾਂਜੀ, ਹੁਣ ਆਪਣੇ ਬੱਚੇ ਦੇਈ ਜਾਂਦੀਆਂ ਘੋੜੀਆਂ, ਘਰੇ ਬੱਚਿਆਂ ਤੇ ਲੱਗੀਆਂ ਹੋਈਆਂ ਚਾਰ ਪੰਜ ਘੋੜੀਆਂ।
ਤੇ ਸੇਲਿੰਗ ਦਾ ਕੰਮ ਵਧੀਆ ਚੱਲਦਾ ਜੀ?
ਸੇਲਿੰਗ ਦਾ ਹਾਂ, ਦੋ ਦੋ ਤਿੰਨ ਘੋੜੀਆਂ ਹੁੰਦੀਆਂ ਹੀ ਆ ਹਮੇਸ਼ਾ ਜੀ।
ਕਰੀ ਜਾਂਦੇ ਹੋ? ਠੀਕ ਆ।
ਚੰਬੀਆਂ ਨੂੰ।
ਤੇ ਬਾਕੀ ਬਾਈ ਮੈਨੂੰ ਇਹ ਲੱਗਦਾ, ਕਿਉਂਕਿ ਮੈਂ ਤਾਂ ਅੰਕਲ ਤੋਂ ਸਾਰੀਆਂ ਘੋੜੀਆਂ ਬਾਰੇ ਡਿਟੇਲ ਲਈ ਆ, ਇਸ ਫਾਰਮ ਦੇ ਵਿੱਚੋਂ ਨਾਰਮਲ ਆਮ ਜ਼ਿਮੀਂਦਾਰ ਨੂੰ ਪਹਿਲੀ ਵਾਰੀ ਸ਼ੌਂਕ ਪੂਰਾ ਕਰਨ ਵਾਲੇ ਲਈ ਘੋੜੀ ਇਸ ਫਾਰਮ ਚੋਂ ਮਿਲ ਸਕਦੀ ਆ। ਤੇ ਆਓ ਜੀ, ਆਪਾਂ ਘੋੜੇ ਬਾਰੇ ਸਾਰਾ ਦੱਸਤਾ, ਠੀਕ ਹੈ। ਤੇ ਬਾਕੀ ਵੀਰੇ ਘੋੜੇ ਦੀ ਵੀਡੀਓ ਸਕਰੀਨ ਤੇ ਚੱਲਦੀ ਆ, ਸਾਰੇ ਵੀਰ ਭਾਈ ਦੇਖ ਸਕਦੇ ਨੇ। ਜੋ ਵੀ ਇਹਦੀ ਡਿਟੇਲ ਦਵਾਂਗੇ ਸਾਫ਼ ਸੁਥਰੀ। ਬਾਕੀ ਘੋੜੀਆਂ ਮਿਲਣ ਤੋਂ ਆਉਣ ਵਾਲੇ ਸਮੇਂ 'ਚ ਇਹਦੇ ਬੱਚੇ ਵੀ ਆਪਣੇ ਚੈਨਲ ਤੇ ਲੈ ਕੇ ਆਵਾਂਗੇ ਆਪਾਂ। ਤੇ ਆਜੋ ਜੀ, ਆਪਾਂ ਆਪਣੀਆਂ ਘੋੜੀਆਂ ਦਿਖਾ ਦਈਏ ਸਾਰੀਆਂ। ਜੇ ਤੁਸੀਂ ਮਾਰਵਾੜੀ ਲੈਣੀ ਆ, ਚਾਹੇ ਲੈਣੀ ਆ ਨੁਕਰੀ, ਛੋਟੇ ਬੱਚੇ ਵੀ ਇਹਨਾਂ ਕੋਲੋਂ ਮਿਲ ਜਾਣਗੇ। ਆਹ ਲਾਈਨ ਦੇ ਵਿੱਚ ਨੁਕਰੀਆਂ ਤੇ ਮਾਰਵਾੜੀ ਨੇ। ਮਾਰਵਾੜੀ ਵਛੇਰੀ ਬਹੁਤ ਸੋਹਣੀ ਫਿਰਦੀ ਆ। ਇਹ ਕਿਹੜੇ ਘੋੜੇ ਦੀ ਬੱਚੀ ਹੈ?
ਇਹ ਕਾਲੀ ਚਰਨ ਦੀ ਹੈ ਜੀ, ਗੰਗਾ ਨਗਰ ਵਾਲੇ ਦੀ।
ਤੇ ਉਮਰ ਕਿੰਨੀ ਹੋ ਗਈ ਜੀ ਇਹਦੀ?
ਉਮਰ ਇਹ 3.5 ਮਹੀਨਿਆਂ ਦੀ ਹੋ ਗਈ ਜੀ। ਦੁਬਾਰੇ ਘੋੜੀ ਗੱਭਣਾ ਤੋਂ, ਉਸੇ ਤੋਂ ਦੁਬਾਰਾ ਫਿਰ ਗੱਭਣਾ ਜੀ।
ਤੇ ਬਾਈ ਬਹੁਤ ਵੀਰ ਮੈਨੂੰ ਫੋਨ ਕਰਦੇ ਵੀ ਅਸੀਂ ਛੋਟੀ ਬੱਚੀ ਲੈ ਕੇ ਸ਼ੌਂਕ ਨਾਲ ਆਪਣੇ ਹੱਥੀਂ ਤਿਆਰ ਕਰਨੀ ਆ, ਨਾਲੇ ਸਾਡੇ ਨਾਲ ਪਿਆਰ ਪੈ ਜੇ। ਤੇ ਆਹ ਬਛੇਰੀ ਤੁਹਾਨੂੰ ਮਿਲ ਸਕਦੀ ਆ ਬਾਈ। ਬਾਕੀ ਰੇਟ ਦੀ ਗੱਲਬਾਤ ਫੋਨ ਤੇ ਕਰ ਲਿਓ, ਕਿਉਂਕਿ ਹਰੇਕ ਚੀਜ਼ 'ਚ ਪੜਦਾ ਹੁੰਦਾ, ਅੱਗੇ ਵਪਾਰੀ ਵੀਰਾਂ ਨੇ ਵੀ ਖਰੀਦਣੀ ਹੁੰਦੀ ਹੈ, ਹਨਾ ਜੀ? ਤੇ ਕਿਸੇ ਵੀਰ ਭਾਈ ਨੇ ਅੱਜ ਆਪਣੇ ਕੋਲੋਂ ਲੈ ਕੇ ਅੱਗੇ ਵੀ ਆਪਣਾ ਬਿਜ਼ਨਸ ਤੋਰਨਾ ਹੁੰਦਾ। ਤੇ ਬਾਕੀ ਮੈਂ ਤੁਹਾਨੂੰ ਪਹਿਲੀ ਗੱਲ ਇਹ ਦੱਸ ਦਿੰਨਾ, ਫੋਨ ਕਰ ਲਿਓ, ਰੇਟ ਸਿਰ ਦਾ ਮਤਲਬ ਵੀ ਤੁਹਾਨੂੰ ਰੇਟ 'ਚ ਹੀ ਮਿਲ ਜੂਗੀ, ਠੀਕ ਹੈ ਨਾ ਜੀ? ਜਿਹੋ ਜੀ ਕੁਆਲਿਟੀ ਚੀਜ਼ ਹੋਊਗੀ, ਉਹੋ ਜੀ ਕੁਆਲਿਟੀ ਤੁਹਾਨੂੰ ਜਾਨਵਰ ਦੇ ਦੇਣਗੇ। ਤੇ ਆਹ ਘੋੜੀ ਜੀ?
ਆਹ ਬਸ਼ੇਰਾ ਜੀ।
ਠੀਕ ਹੈ।
ਇਹ ਕਾਲੀ ਚਰਨ ਦਾ ਹੈਗਾ, ਉਹਦਾ ਭਾਈ ਹੈ ਜੀ।
ਉਹਦਾ ਸਕਾ ਭਾਈ ਆ ਗਿਆ।
ਹਾਂਜੀ। ਇਹ ਘੋੜੀ ਆਪਣੇ ਘਰੇ ਸੂਈ ਹੈ ਦੋ ਵਾਰੀ।
ਹਾਂਜੀ, ਜਿਹਦੇ ਉਹ
ਨਾ ਤਿੰਨ ਵਾਰੀ ਸੂਈ, ਇੱਕ ਉਹ ਆ ਗਿਆ ਜੀ ਬੱਚਾ ਵੱਡਾ।
ਹਾਂਜੀ।
ਜਿਹੜਾ ਆਪਾਂ ਮੰਨ ਲਾ ਬਾਬਾ।
ਅੱਛਾ, ਆਹ ਵਛੇਰਾ ਵੀ ਇਹਦਾ?
ਹਾਂ, ਹਜੂਰ ਸਾਹਿਬ ਦੇਣਾ ਜੀ ਇਹ ਬਸ਼ੇਰਾ, ਦੋ ਦੰਦ ਲੱਗ ਗਿਆ।
ਓਕੇ।
ਤੇ ਆ ਗਿਆ ਦੂਸਰਾ ਬੱਚਾ ਦਿੱਤਾ ਨੇ।
ਤੇ ਤੀਜੀ ਵਛੇਰੀ ਆ ਹੁਣ?
ਤੀਜੀ ਬਸ਼ੇਰੀ ਹੈ ਜੀ।
ਠੀਕ ਹੈ, ਯਾਨੀ ਇਹ ਆਪਣੇ ਘਰੇ ਬਰੀਡਿੰਗ ਕਰ ਰਹੀ ਹੈ ਵਧੀਆ ਟੌਪ ਦੀ।
ਵਾਸਤੇ ਲੱਗੀ ਹੋਈ।
ਤੇ ਆਹ ਪਰਲੀ ਵਛੇਰੀ?
ਇਹ ਬਸ਼ੇਰੀ ਆਪਾਂ ਲਈ ਸੀਗੀ ਜੀ ਤਲਵੰਡੀ ਮੇਲੇ ਤੋਂ।
ਠੀਕ ਹੈ ਜੀ।
ਉੱਥੇ ਲੈ ਕੇ ਪਾਲੀ ਹੈ, ਛੋਟੀ ਸੀਗੀ, ਐਡੀ ਕੁ ਲਈ, ਛੋਟੀ ਲਈ ਸੀ ਆਪਾਂ।
ਇਹਦੀ ਕੀ ਡਿਟੇਲ ਹੈ, ਕਿੰਨੀ ਉਮਰ ਦੀ ਹੈ?
6 ਮਹੀਨਿਆਂ ਦੀ ਗੱਭਣਾ ਜੀ ਲਕਾਸ ਘੋੜੇ ਤੋਂ।
ਓਕੇ।
ਤੇ ਇਹ ਦੋ ਦੰਦ ਲੱਗੀ ਹੈ ਜੀ।
ਠੀਕ ਹੈ ਜੀ।
ਇਹ ਭੋਗੀਵਾਲ ਇਹ ਵੀ ਜਿੱਤ ਕੇ ਆਈ ਹੈ, ਨੌਵਾਂ ਨੰਬਰ ਆਇਆ ਸੀ।
ਇਹਨੇ ਇਹ ਵੀ ਸ਼ੋਅ 'ਚ ਲੈ ਗਏ। ਸ਼ੋਅ ਸ਼ੂਆਂ ਦਾ ਪੂਰਾ ਸ਼ੌਂਕ ਹੈ ਤੁਹਾਨੂੰ?
ਹਾਂਜੀ, ਸ਼ੋਅ ਲੈ ਗਏ ਸੀ ਜੀ।
ਬਾਕੀ ਸ਼ੌਂਕ ਰੱਖਣਾ ਵੀ ਚਾਹੀਦਾ ਜੀ, ਘਰੇ ਤਾਂ ਆਪਣਾ ਆਪ ਹੀ ਦੇਖਣੇ, ਸ਼ੋਆਂ ਦੇ ਵਿੱਚ ਆਪਾਂ ਸਭ ਨੂੰ ਦਿਖਾਉਣੇ ਆ ਜਾਨਵਰ, ਤੇ ਉੱਥੇ ਮਿਹਨਤਾਂ ਦਾ ਪਤਾ ਲੱਗਦਾ ਅਸਲ ਵਿੱਚ।
ਇਹ ਕਾਲੀ ਚਰਨ ਦਾ ਜੀ, ਗੰਗਾ ਨਗਰ ਵਾਲੇ ਦਾ।
ਇਹ ਕਾਲੀ ਚਰਨ ਆਪ ਕਿਹੜੇ ਘੋੜੇ ਦਾ?
ਇਹ ਸਵਾਰੀਆ ਮੱਠ ਲੈਣ ਦਾ ਜੀ।
ਠੀਕ ਆ।
ਆਪਾਂ ਨੂੰ ਬਾਹਲੀ ਉਹਦੀ ਡਿਟੇਲ ਤਾਂ ਪਤਾ ਨਹੀਂ, ਉਹ ਪਿੱਛੇ ਵੀ ਸਵਾਰੀਆ ਮੱਠ ਲੈਣ ਦਾ ਕਹਿੰਦੇ ਸੀ ਘੋੜਾ ਵੀ।
ਠੀਕ ਹੈ ਜੀ, ਠੀਕ ਆ। ਬਾਕੀ ਬੱਚੇ ਚੰਗੇ ਆ ਰਹੇ ਉਹਦੇ।
ਬੱਚੇ ਚੰਗੇ ਆ ਜੀ।
ਕੰਨ ਕੁੰਨ ਪੂਰੇ ਕੁੰਡੀ ਵਾਲੇ, ਸੁਨੱਖੇ, ਧੌਣ ਧੂਣ ਬਹੁਤ ਚੰਗੀ ਲੱਗੀ ਹੈ ਬੱਚੇ ਦੇ। ਲੈ ਵੀ ਬਛੇਰੇ ਖਰੀਦਣ ਦੇ ਚਾਹਵਾਨ ਵੀ ਕਰ ਲਿਓ ਸੰਪਰਕ, ਨੰਬਰ ਇਹਨਾਂ ਦਾ ਸਕਰੀਨ ਤੇ ਚੱਲਦਾ।
ਮਹੀਨਿਆਂ ਦਾ ਹੋ ਗਿਆ ਜੀ ਬੱਚਾ।
ਤੇ ਪ੍ਰੋਪਰ 15 ਮਹੀਨਿਆਂ ਦੀ ਉਮਰ ਹੋ ਗਈ ਇਹਦੀ।
ਤੇ ਆ ਨੁੱਕਰੀ?
ਇਹ ਨੁਕਰੀ ਹੈਗੀ ਹੈ ਚਾਰ ਦੰਦ ਜੀ, ਇੱਕ ਵਾਰੀ ਸੂਈ ਆ ਆਪਣੇ ਕੋਲੇ।
ਹਾਂਜੀ।
ਫਿਲਹਾਲ ਖਾਲੀ ਹੈ ਜੀ ਇੱਕ ਵਾਰੀ।
ਤੇ ਮੌਕੇ ਦੀ ਖਾਲੀ ਹੈ?
ਹਾਂ, ਹੁਣ ਖਾਲੀ ਹੈ ਇਹ, ਸੂਈ ਨੂੰ ਹੋ ਗਏ 6 ਮਹੀਨੇ।
ਉਮਰ ਕਿੰਨੀ ਹੈ ਇਹਦੀ?
ਉਮਰ ਚਾਰ ਦੰਦ ਲੱਗ ਗਈ ਜੀ ਇਹ।
ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ ਜੀ?
ਹਾਂ, ਬਿਲਕੁਲ ਸਾਫ਼ ਆ ਜੀ।
ਮੇਰੀ ਨਿਗਾਹ ਤਾਂ ਇਹ ਕਹਿੰਦੀ ਹੈ ਜੀ, ਜਾਨਵਰ ਚੰਗਾ ਹੋਵੇ, ਬਾਲ ਭੋਰੀਆਂ ਤਾਂ ਵੈਸੇ ਹੀ ਵਹਿਮ ਆ, ਵਪਾਰੀਆਂ ਨੇ ਬਣਾਤੇ।
ਹਾਂਜੀ ਹਾਂਜੀ।
ਤੇ ਲਾ ਲਓ ਤੁਸੀਂ, ਆਪਾਂ ਤਾਂ ਜਦੋਂ ਹੁਣ ਜਾਨਵਰ
ਹੁਣ ਆਹ ਘੋੜੀ ਤੇ ਲਾ ਲਓ ਜੀ ਤੁਸੀਂ ਆਪਣੇ ਵੀ, ਇਹਨੂੰ ਆਪਾਂ ਮੰਨ ਕੇ ਚੱਲੋ ਜੀ, ਇਹ ਦੋਗੜ ਵੀ ਆ ਤੇ ਛਿੱਟਾ ਵੀ ਆ ਇਹਦੇ।
ਦੋਗੜ ਵੀ ਹੈ, ਹਾਂ। ਠੀਕ ਆ। ਇਹਨੇ ਦੱਸੋ ਆਪਣੇ ਘਰੇ, ਹਾਂ, ਕਿੱਡੀ ਕਿੱਡੀ ਬਿੱਡ ਬਾਡੀ ਦੀ ਘੋੜੀ ਆਪਣੇ।
ਤੇ ਹੁਣ ਦੇਖੋ ਕਿੱਡੀ ਸੋਹਣੀ ਘੋੜੀ ਆ, ਹਾਂ, ਮੰਨ ਲਾ ਬਰੀਡਿੰਗ ਵਾਸਤੇ ਕਿੱਡੀ ਸੋਹਣੀ ਘੋੜੀ। ਤੇ ਹੁਣ ਆਪਾਂ ਭੌਰੀਆਂ ਪਿੱਛੇ ਥੋੜੇ ਛੱਡ ਸਕਦੇ ਹਾਂ ਜੀ ਨੂੰ।
ਹਾਂ, ਥੋੜਾ ਸੜ, ਸਹੀ ਗੱਲ ਆ ਜੀ।
ਹਾਂ, ਵੀ ਭੌਰੀਆਂ ਪਰ ਦੇਖੀ ਜਾਓ ਕੱਲੀਆਂ।
ਜੇ ਵੱਡੇ ਬਰੀਡਰਾਂ ਕੋਲ ਇਹੀ ਘੋੜੀ ਹੋਵੇ, 20 ਤੋਂ 25 ਲੱਖ ਰੁਪਈਆ ਨਾਰਮਲ ਗੱਲ ਆ ਮੰਗਣਗੇ। ਹੁਣ ਕੀ ਤੋਂ ਗੱਭਣ ਇਹ?
ਹਾਂਜੀ ਹਾਂਜੀ। ਦਿਲਬਾਗ ਤੋਂ ਗੱਭਣ ਜੀ, ਮਿੱਡੇ ਵਾਲੇ ਤੋਂ।
ਮਿੱਡੇ ਵਾਲੇ ਦਿਲਬਾਗ ਤੋਂ। ਕਿੰਨੇ ਟਾਈਮ ਦੀ?
ਇਹ ਹੋ ਗਈ ਜੀ ਸੱਤਵਾਂ ਮਹੀਨਾ ਚੱਲੀ ਜਾਂਦਾ ਇਹਨੂੰ, 6 ਮਹੀਨੇ।
ਪਹਿਲਾਂ ਇਹਨੇ ਆਪਣੇ ਦਿੱਤਾ ਜੀ ਬੱਚਾ ਕੋਈ ਘਰੇ?
ਨਹੀਂ, ਇਹ ਪਹਿਲੀ ਵਾਰੀ ਆਈ ਆਪਣੇ ਕੋਲੇ, ਪਹਿਲੀ ਵਾਰੀ ਆਈ ਹੈ।
ਅੱਛਾ, ਪਹਿਲੀ ਵਾਰੀ ਹੋਈ ਆ। ਇਹਦੀ ਹਾਈਟ ਕਿੰਨੀ ਹੋਣੀ ਤੁਹਾਡੇ ਮੁਤਾਬਕ?
ਹਾਈਟ 64 ਪਲੱਸ ਆ ਜੀ ਇਹ।
64 ਪਲੱਸ ਹੈ।
ਹਾਂਜੀ, ਵੱਡੀ ਹੈ ਪੂਰੀ, ਸਾਰਿਆਂ ਚੋਂ ਵੱਡੀ ਘੋੜੀ ਇਹ, ਘੋੜੇ ਤੋਂ ਵੀ ਵੱਡੀ ਹੈ ਜੀ ਉਹ 63 ਆ।
ਵੱਡੀ ਹੈ ਘੋੜੀ ਜੀ। ਬਾਕੀ ਸਵਾਰੀ ਸਵੂਰੀ ਦਾ ਕਿੰਨਾ ਕੁ ਸ਼ੌਂਕ ਹੈ ਜੀ ਤੁਹਾਨੂੰ?
ਸਵਾਰੀ ਦੀ ਇਹ ਬਹੁਤ ਵਧੀਆ ਚਾਲ ਜੀ, ਰੇਵੀਆ ਵੀ ਚੱਲਦੀ ਹੈ, ਦਰੱਖਾ ਵੀ ਚੱਲਦੀ ਆ।
ਤੁਹਾਨੂੰ ਵੀ ਪੂਰਾ ਸ਼ੌਂਕ ਹੈ ਫਿਰ ਸਵਾਰੀ ਦਾ?
ਨਹੀਂ, ਮੈਂ ਘੱਟ ਤੋਰਦਾ ਜੀ, ਬੱਚੇ ਤੋਰਦੇ ਜ਼ਿਆਦਾ ਆ ਛੋਟਾ ਜਿਹਾ, ਤੇ ਮੈਂ ਤਾਂ ਰੇਵੀਆ ਤੋਰ ਲੈਣਾ ਗਾ, ਦਰੱਖਾ ਤਾਂ ਨਹੀਂ ਤੁਰਦਾ ਤੋਰੋਂ।
ਛੋਟੇ ਬੱਚੇ ਨੂੰ ਸ਼ੌਂਕ ਆ। <laughs> ਠੀਕ ਹੈ ਜੀ। ਬਾਕੀ ਕਹਿੰਦੇ ਤਾਂ ਪੀੜ੍ਹੀਆਂ ਤੇ ਹੀ ਚੱਲਦਾ ਆਉਂਦਾ ਸ਼ੌਂਕ।
ਬੱਚਿਆਂ ਨੂੰ ਪੂਰਾ ਸ਼ੌਕ। ਹਾਂਜੀ ਹਾਂਜੀ। ਨਹੀਂ, ਮੇਰੇ ਦਾਦੇ ਵਰਗੇ ਰੱਖਦੇ ਸੀਗੇ, ਮੇਰਾ ਡੈਡੀ ਵੀ ਰੱਖਦਾ ਸੀਗਾ।
ਪਹਿਲਾਂ ਦਾਦੇ ਪੜਦਾਦੇ, ਦਾਦੇ ਬਾਅਦ। ਠੀਕ ਹੈ ਜੀ। ਫਿਰ ਜਾਣੀ ਕਿ ਵਿੱਚ ਦੀ ਛੱਡਤੀਆਂ ਸੀਗੀਆਂ ਘੋੜੀਆਂ।
ਹਾਂ, ਰੱਖ। ਹਾਂ ਹਾਂ
ਆ ਦੇਖੋ ਲੱਛਣ ਕਰਦੀ ਹੈ ਨਾ, ਚੌੜ ਕਰਦੀ ਆ, ਪਿਆਰ ਕਰਦੀ ਆ।
ਹਾਂ ਹਾਂ।
ਦੇਖੋ ਬਈ, ਮੋਹ ਪਿਆਰ ਦੇ ਭੁੱਖੇ ਹੁੰਦੇ ਆ ਇਹ, ਤੇ ਡੇਲੀ ਹੱਥ ਫੇਰੀ ਕਰੀਏ ਤਾਂ ਸਭ ਕੁਝ ਹੀ ਆ। ਦੇਖੋ ਤੁਸੀਂ ਕਿੰਨਾ ਲਾਡ ਕਰਦੀ ਆ।
ਇਹ ਦੁੱਧ ਚਾਹ ਸਾਰਾ ਕੁਝ ਮੇਰੇ ਕੋਲੋਂ ਹੀ ਪੀਂਦੀ ਹੈ।
ਇਹਦਾ ਨਾਮ ਕੀ ਰੱਖਤਾ ਜੀ ਫਿਰ?
ਬਾਣੀ ਰੱਖਤਾ ਜੀ ਇਹਦਾ ਨਾਂ।
ਬਾਣੀ।
ਹਾਂਜੀ, ਬੱਚਿਆਂ ਨੇ ਰੱਖਿਆ ਛੋਟਾ।
ਬਾਕੀ ਇੱਧਰ ਗਾਵਾਂ ਮੱਝਾਂ ਤੇ ਘੋੜੇ ਵਾਲਿਆਂ ਦੇ ਘਰੇ ਤਾਂ ਕਹਿੰਦੇ ਗਾਵਾਂ ਮੱਝਾਂ ਘੱਟ ਹੀ ਦੇਖਦੀਆਂ ਨੇ, ਘੋੜੀ ਦੇਖਦੇ ਆ ਜ਼ਿਆਦੇ।
ਹੁਣ ਆਹ ਝੋਟੀ M29 ਦੀ ਹੈ ਜੀ ਆਪਣੇ ਕੋਲੇ।
ਕਿਵੇਂ ਆ ਜੀ ਇਹ? ਮੋਹਰਾ ਨਸਲ ਦੀ ਹੈ?
ਇਹ M29 ਦੀ ਹੈ, ਹਾਂਜੀ।
M29 ਮੋਹਰਾ ਨਸਲ ਦੀ ਝੋਟੀ ਹੈ।
ਇਹ ਪਹਿਲੇ ਸੂਏ 16 ਕਿਲੋ ਦੁੱਧ ਦਿੱਤਾ ਜੀ ਇਹਨੇ ਹੁਣ।
ਠੀਕ ਆ।
ਹੁਣ ਗੱਭਣ ਤੋਕੜਾ ਜੀ। ਇਸ ਟਾਈਮ ਵੀ ਇਹ ਮੰਨ ਲਾ ਵੀ 10 ਕਿਲੋ ਦੁੱਧ ਦੇਈ ਜਾਂਦੀ ਹੈ ਜੀ, ਹੁਣ ਤੋਕੜ ਗੱਭਣ।
ਦੇ ਰਹੀ ਆ ਇਸ ਟਾਈਮ।
ਹਾਂ ਹਾਂਜੀ
ਬਾਕੀ ਜਿਵੇਂ ਇਹਨਾਂ ਦੇ ਗਾਵਾਂ ਗੂਵਾਂ ਦੇ ਮੇਲੇ ਲੱਗਦੇ ਹੁੰਦੇ ਆ, ਉਹ ਤੇ ਵੀ ਜਾਂਦੇ ਰਹਿੰਦੇ ਹੋ?
ਹਾਂਜੀ ਹਾਂਜੀ। ਜਾਂਦੇ ਜੀ, ਜਾਂਦੇ ਸਾਰੇ ਮੇਲਿਆਂ ਤੇ। ਹਾਂ, ਮੇਲਿਆਂ ਦਾ ਸ਼ੌਂਕ ਜੀ ਸਾਰਿਆਂ ਦਾ।
ਮੇਲਿਆਂ ਦਾ ਸਾਰਿਆਂ ਦੀ ਸ਼ੌਂਕ ਆ। ਤੇ ਆ ਆਪਣੀ ਨੀਲੀ ਵਛੇਰੀ ਦੀ ਗੱਲ ਕਰੀਏ ਜੇ?
ਜਗਰਾਉਂ ਜਾਂਦੇ ਆ ਜੀ। ਇਹ ਦੋ ਦੰਦ ਆ ਜੀ ਬਸ਼ੇਰੀ, 30 ਕੁ ਮਹੀਨਿਆਂ ਦੀ ਹੋ ਗਈ ਲਗਭਗ, ਮੱਝੂ ਕੀ ਲਾਈਨ ਦੀ ਹੈ ਜੀ।
ਤੇ ਦੋਨੇ ਅੱਖਾਂ ਤੋਂ ਬਿੱਲੀ ਹੈ?
ਹਾਂ, ਬਿੱਲੀ ਆ, ਜਵਾਬ ਆ ਜੀ ਦੂਜੀ ਸਾਈਡ।
ਅੱਛਾ।
ਹਾਂ, ਬਿੱਲੀ ਹੈ ਜੀ।
ਇਹਦੀ ਕੀ ਡਿਟੇਲ ਹੈ ਜੀ?
ਡਿਟੇਲ ਆ, ਇਹ ਖਾਲੀ ਹੈ ਜੀ ਇਸ ਟਾਈਮ ਤਾਂ।
ਉਮਰ?
ਉਮਰ ਇਹਦੀ 30 ਮਹੀਨਿਆਂ ਦੀ ਹੋ ਗਈ, ਦੋ ਦੰਦ ਲੱਗੀ ਵੀ ਆ।
ਠੀਕ ਆ।
ਹਾਂਜੀ।
ਤੇ ਆ
ਚਾਲ ਦੀ ਪਾਸ ਆ ਗਈ, ਰੇਵੀਆ ਚਾਲ ਵਧੀਆ ਚੱਲਦੀ ਆ।
ਸੋਹਣਾ ਸੋਹਣਾ ਤੁਰਦੀ ਆ ਰੇਵੀ ਚੱਲ।
ਹਾਂਜੀ ਹਾਂ, ਜਵਾਕ ਹੀ ਤੋਰਦੇ ਆ।
ਇਹ ਫਿਰ ਜਿਵੇਂ ਜਾਣੀ ਕਿ ਤੁਸੀਂ ਘੋੜੀਆਂ ਲਿਆਉਣੇ ਹੁੰਦੇ ਹੋ, ਜੇ ਤੁਸੀਂ ਬੱਚਾ ਤਰਵਾਉਣੇ ਉਰੇ ਤਰਵਾਉਣੇ ਹੋ ਜਾਂ ਤੁਸੀਂ ਤੋਰੀਆਂ ਤਰਾਈਆਂ ਘੋੜੀਆਂ ਲਿਆਉਣੇ?
ਖੁਦ ਹੀ ਤੋਰਦੇ ਆ, ਖੁਦ ਹੀ ਤੋਰਦੇ ਆ।
ਖੁਦ ਹੀ ਤੋਰਦੇ ਹੋ? ਠੀਕ ਹੈ ਜੀ, ਠੀਕ ਆ।
ਖੁਦ ਹੀ।
ਤੇ ਬਾਕੀ ਇੱਧਰ ਜਿਹੜਾ ਵਛੇਰਾ, ਇਹ ਤੁਸੀਂ ਦੱਸਿਆ ਵੀ ਆਪਾਂ ਹਜੂਰ ਸਾਹਿਬ ਚਾੜਨਾ।
ਹਾਂ, ਇਹ ਬਾਬਿਆਂ ਨੂੰ ਦੇਣਾ ਜੀ, ਦੋ ਦੰਦ ਹੋ ਗਿਆ ਹੁਣ, ਇਹ ਆਪਾਂ ਮੰਨ ਲਾ ਜੀ ਬਾਬਿਆਂ ਨੂੰ ਚੜਾ ਕੇ ਆਉਣਾ ਜੀ। ਪਹਿਲਾ ਵਛੇਰਾ ਇਹੀ ਹੈ ਜੀ ਆਪਣਾ ਜਿਹੜਾ ਘੋੜੀ ਨੂੰ ਦਿੱਤਾ ਸੀ।
ਪਹਿਲਾ ਵਛੇਰਾ ਜਦੋਂ ਘੋੜੀ ਜਾਣੀ ਕਿ ਸਟਾਰਟਿੰਗ ਦੀ ਇਹੀ ਆ।
ਹਾਂਜੀ ਹਾਂਜੀ।
ਇਹ ਘੋੜੀ ਆ ਜਿਹਨੇ ਬੂਟਾ ਲਾਇਆ ਸਾਰਾ।
ਹਾਂਜੀ ਹਾਂਜੀ।
ਮੋਢੇ ਇਹੀ ਆ।
ਹਾਂ,
ਪਹਿਲੀ ਘੋੜੀ ਉਹ ਇਹ ਲੈ ਕੇ ਆਂਦੀ ਸੀ ਆਪਾਂ ਨੇ ਸ਼ੁਰੂ ਤੋਂ?
ਦੂਜੀ ਹੈ ਜੀ, ਉਹ ਵੇਚਤੀ ਸੀ, ਪਹਿਲੀ ਘੋੜੀ ਲਈ ਸੀ।
ਅੱਛਾ ਅੱਛਾ, ਇਹ ਦੂਜੀ ਘੋੜੀ ਆ। ਇਹ ਤਾਂ ਫਿਰ ਆਪਣੇ ਫਾਰਮ ਦਾ ਗਹਿਣਾ ਕਹਿ ਸਕਦੇ ਆਪਾਂ। ਇਹ ਦੇਣੀ ਵੀ ਨਹੀਂ ਆਪਾਂ।
ਨਹੀਂ ਨਹੀਂ।
ਇਹ ਘੋੜੀ ਲਈ ਬਾਈ ਫੋਨ ਨਾ ਕਰਿਓ, ਅਸੀਂ ਦੇਣੀ ਵੀ ਨਹੀਂ ਹੈਗੀ। ਬਾਕੀ ਇੱਧਰ ਜਰਮਨ ਡੌਗ ਬੈਠੇ ਆ, ਡੌਗ ਦਾ ਵੀ ਪੂਰਾ ਸ਼ੌਂਕ ਹੈ ਇਹਨਾਂ ਨੂੰ, ਦੋ ਤਿੰਨ ਪਰਲੇ ਘਰੇ ਰੱਖੇ ਹੋਏ ਆ। ਵੀਡੀਓ ਕੋਈ ਨਾ, ਐ ਤਾਂ ਖੁੱਲੀ ਛੱਡ ਦੇ, ਫਿਰ ਦੇਖੀ ਜਾਊਗੀ ਝੱਟ। ਆ ਛੱਡਤੀ ਬਈ ਇਹਨਾਂ ਨੇ ਮੈਨੂੰ ਵਢਾਉਣ ਵਾਸਤੇ। ਇਹ ਜਰਮਨ ਦੀ ਫੀਮੇਲ ਆ, 7-8 ਮਹੀਨਿਆਂ ਦੀ ਹੋ ਗਈ ਕਹਿੰਦੇ। ਬਾਕੀ ਵਫਾਦਾਰੀ ਬਹੁਤ ਜ਼ਿਆਦਾ ਹੁੰਦੀ ਆ ਬਈ ਇਹ ਬਰੀਡ ਦੇ ਵਿੱਚ। ਤੇ ਇੰਡੀਅਨ ਆਰਮੀ ਵਾਲੇ ਹਨਾ ਜੀ, ਪੰਜਾਬ ਪੁਲਿਸ ਵਾਲੇ ਜ਼ਿਆਦਾਤਰ ਜਰਮਨ ਸ਼ੈਪਰਡ ਹੀ ਕਿਉਂ ਰੱਖਦੇ ਆ?
ਜਰਮਨ ਤੇ ਲੈਬਰੇ ਜੀ, ਇਹਨਾਂ ਦਾ ਦਿਮਾਗ ਮੰਨ ਲਾ ਆਪਣੇ ਬੰਦਿਆਂ ਨਾਲ ਹਾਂ, ਦਿਮਾਗ ਬੰਦਿਆਂ ਨਾਲ ਦਾ ਪਾਇਆ ਗਿਆ ਜੀ ਇਹਨਾਂ ਨੇ, ਵਿਗਿਆਨੀਆਂ ਨੇ ਪਾਇਆ ਜਿਹੜਾ ਦਿਮਾਗ ਵੀ ਇਹਦਾ ਜਰਮਨ ਦਾ ਤੇ ਲੈਬਰੇ।
ਇੱਕ ਵਫਾਦਾਰੀ, ਇੱਕ ਇਹਨਾਂ ਦੀ ਫੁਰਤੀ ਹਨਾ ਜੀ। ਮਰਦੀ ਮਰ ਜੂ ਪਰ ਮਾਲਕ ਨੂੰ ਕਹਿੰਦੇ ਖਰੋਚ ਨਹੀਂ ਆਉਣ ਦਿੰਦੀ। ਸਵੇਰੇ ਬੇਸ਼ੱਕ ਸੁੱਤੀ ਪਈ ਰਹੇ ਪਰ ਰਾਤ ਨੂੰ ਕਹਿੰਦੇ ਸਾਡਾ ਤਾਂ ਕੈਮਰਾ ਇਹੀ ਆ। ਤੇ ਇਹ ਸੇਲ ਕਰਦੇ ਆ। ਇਹ ਤੁਹਾਡੇ ਘਰ ਦਾ ਵੀ ਬਾਈ ਸ਼ਿੰਗਾਰ ਬਣ ਸਕਦੀ ਆ। ਦੇਖੋ ਤੁਸੀਂ ਫੁਰਤੀ ਦੇਖੋ। ਕੀ ਨਾਮ ਹੈ ਇਹਦਾ?
ਜਿੰਮੀ।
ਜਿੰਮੀ।
ਚੈਣੀ ਹੈ ਕਿ ਚੈਣੀ
ਚੈਨੀ। ਚੈਨੀ। ਲੈ ਵੀ ਮੁੰਡੇ ਹੀ ਰੱਖਦੇ ਆ, ਜਵਾਕ ਘਰ ਦੇ ਨਾਮ ਉਲਝ ਜਾਂਦੇ। ਇਹਨੂੰ ਬਾਈ ਭਜਾਈ ਮਾੜਾ ਜਿਹਾ, ਥੋੜਾ ਜਿਹਾ ਦਿਖਾਈਏ ਇਹਦੀ ਫੁਰਤੀ ਆਪਾਂ। ਲੈ, ਦੇਖੀ ਮੈਨੂੰ ਨਾ ਕਿਤੇ ਫੜ ਲਈ। ਆਹ ਦੇਖੋ।
ਚੌੜ ਕਰਦੀ ਉਹਨੂੰ।
ਖੇਡਦੀ ਆ ਪੂਰੇ। ਇਹ ਰਗੜੂ ਤੈਨੂੰ।
ਨਹੀਂ।
ਦੇਖ ਦੇਖ ਦੇਖ। ਲੈ ਜੇ ਤੁਸੀਂ ਇਹ ਸੈੱਟ ਦਾ ਸੌਦਾ ਕਰਨਾ, ਸੈੱਟ ਦਾ ਵੀ ਬਣ ਜਾਊਗਾ। ਦੇਖੋ ਦੇਖੋ। ਇਹ ਜਰਮਨ ਸ਼ੈਪਰਡ ਦਾ ਇਹਨਾਂ ਨੇ ਸਟੱਡ ਰੱਖਿਆ ਹੋਇਆ ਜਿੰਮੀ। ਇਹ ਕਿਹੜਾ ਕੋਟ ਆ, ਮੀਡੀਅਮ ਜਾਂ ਡਬਲ?
ਇਹ ਜੀ ਮੀਡੀਅਮ ਕੋਟ ਆ, 1.5 ਕੋਟ ਆ।
ਠੀਕ ਆ।
ਹਾਂਜੀ।
ਤੇ ਇਹਦੇ ਰਿਜ਼ਲਟ ਕਿਵੇਂ ਆ ਰਹੇ ਆ?
ਰਿਜ਼ਲਟ ਬਹੁਤ ਸੋਹਣੇ ਬੱਚੇ ਆਏ ਜੀ, ਦੋ ਤਿੰਨ ਕੁੱਤੀਆਂ ਸੂਈਆਂ ਬਠਿੰਡੇ।
ਠੀਕ ਹੈ ਜੀ।
ਰਿਜ਼ਲਟ ਆਏ ਜੀ।
ਤੇ ਆ ਸਾਡੇ ਵੀਰ ਘੋੜਿਆਂ ਦੇ ਸੇਵਾਦਾਰ। ਹੋਰ ਵੀਰੇ ਠੀਕ ਠਾਕ ਹੋ?
ਠੀਕ ਹੈ ਜੀ, ਵਧੀਆ।
ਤੇ ਆ ਮੁੰਡਾ ਅੱਜ ਡਰੀ ਜਾਂਦਾ ਸੀ ਘੋੜਾ ਫੜਦਾ, ਕੀ ਗੱਲ, ਕਦੋਂ ਟ੍ਰੇਨਡ ਹੋਊਗਾ?
ਇਹ ਵੇਖੋ ਜੀ ਹੁਣ ਇੱਧਰ ਦਾ।
ਸਵਾਰੀ ਸੂਰੀ ਨਹੀਂ ਕਰਦਾ ਹੁੰਦਾ?
ਕਰਦਾ ਜੀ।
ਕਰਦਾ, ਫਿਰ ਡਰਨਾ ਨਹੀਂ ਹੈਗਾ, ਠੀਕ ਆ। ਤੇ ਆ ਬਈ ਆਪਣਾ ਅੰਕਲ ਜੀ ਦਾ ਬੇਟਾ। ਹੋਰ ਕਿਵੇਂ ਆ? ਕਿਹੜੀ ਕਲਾਸ ਚ ਪੜਦਾ?
6th।
ਜਾਣਾ ਹੁੰਦਾ ਸਕੂਲ? ਅੱਜ ਫਿਰ ਛੁੱਟੀ ਹੋਇਆ, ਸੰਡੇ ਹਨਾ?
ਹਾਂਜੀ।
ਫਿਰ ਕਿਹੜੀ ਘੋੜੀ ਤੇ ਕਿਹੜੀ ਫੇਵਰੇਟ ਹੈ, ਕਿਤੇ ਸਵਾਰੀ ਕਰਦਾ ਜ਼ਿਆਦਾ?
ਪੇਪਰ ਚੱਲ ਰਹੇ। ਆ ਕਾਲੀ ਘੋੜੀ।
ਕਾਲੀ ਘੋੜੀ ਤੇ ਕਰਦੇ, ਜਿਹੜੀ ਪੁਰਾਣੀ ਆ ਆਪਣੀ?
ਹਾਂਜੀ।
ਕਿੱਥੇ ਕੁ ਤੱਕ ਲੈ ਜਾਂਦਾ ਹੁੰਦਾ?
ਇਹ ਤਾਂ ਇੱਥੋਂ ਕਲੋਨੀ ਦੇ ਗੇਟ ਤੱਕ ਜਾਂ ਘਰੇ ਤੋਰ ਲੈਣਾ।
ਆਪਣੇ ਪਿੰਡ ਦੇ ਵਿੱਚ ਆਪਣੀ ਨੇ ਕੱਲਿਆਂ ਦੇ ਘੋੜੀਆਂ ਹਨਾ?
ਹੂੰ।
ਫਿਰ ਦੇਖਦੇ ਆ ਲੋਕ ਖੜ ਖੜ ਕੇ?
ਹੂੰ।
ਕੀ ਕਹਿੰਦੇ ਹੁੰਦੇ ਵੀ ਗੋਰੇ ਦਾ ਮੁੰਡਾ ਹੋ ਜਾਂਦਾ ਹੈ? ਸਕੂਲ ਦੇ ਵਿੱਚ ਫਿਰ ਜਵਾਕ ਕੀ ਦੱਸਦਾ ਹੁੰਦਾ ਸਾਰਿਆਂ ਨੂੰ ਵੀ ਸਾਡੇ ਘੋੜੀਆਂ ਰੱਖੀਆਂ ਹੋਈਆਂ ਨੇ?
ਹਾਂਜੀ, ਉਹ ਵੀ ਦੇਖਦੇ ਹੁੰਦੇ, ਇੱਥੋਂ ਕੰਧ ਟੱਪ ਕੇ ਆ ਜਾਂਦੇ ਹੁੰਦੇ।
ਵੀਡੀਓ ਚੈਨਲ ਬਣਾਇਆ ਹੋਇਆ ਤੇ Instagram ਤੇ ਕੀ ਨਾਮ ਤੇ ਆਈਡੀ?
ਮੇਰੇ ਤਾਂ YouTube ਤੇ ਬਣਿਆ ਹੋਇਆ।
YouTube ਤੇ ਕੀ ਨਾਮ ਤੇ ਆ?
@GoraSingh2424।
ਤੇ @GoraSingh24 24।
24।
ਲੈ ਵੀ ਕਰ ਲਿਓ ਸਬਸਕ੍ਰਾਈਬ। ਲੈ ਵੀ ਜੇ ਕਿਸੇ ਨਵੇਂ ਮਿੱਤਰ ਨੇ ਘੋੜੀ ਲੈਣੀ ਆ ਜਾਂ ਆਪਣਾ ਸਟੱਡ ਸਰਵਿਸ ਲਈ ਕੋਈ ਗੱਲਬਾਤ ਕਰਨੀ ਆ, ਬਾਕੀ ਦੀ ਜਾਣਕਾਰੀ ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲਦਾ, ਸੰਪਰਕ ਕਰ ਲਿਓ। ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ। ਚੰਗਾ ਜੀ, ਰੱਬ ਰਾਖਾ।